ਇੱਕ ਪਾਸੇ ਦਾ ਬਾਜ਼ਾਰ ਬੈਠੇ ਵਿਹਲੇ, ਦੂਜੇ ਪਾਸੇ ਬਾਬੇ ਦੀ ਹੱਟੀ ਦੇ ਲੱਗੇ ਮੇਲੇ। ਵੈਲਵਟ ਦੇ ਸੂਟ ਕੋਈ ਹਜ਼ਾਰ, ਕੋਈ ਬਾਰਾਂ ਸੌ, ਕੋਈ ਦੋ ਦੋ ਹਜ਼ਾਰ, ਬਾਬੇ ਦੀ ਹੱਟੀ ਦੇ ਦੇ ਤੇ ਦੋ ਦੋ ਸੌ।
ਜੋ ਮਰਜ਼ੀ ਲੈ ਜਾਓ, ਪੱਚੀ, ਪੰਜਾਹ, ਦੋ ਸੌ, ਫੁੱਲ ਸਾਈਜ਼ ਦੀ ਸ਼ੋਲ ਪੱਚੀ ਰੁਪਏ, ਪੱਚੀ ਰੁਪਏ ਚ।
ਇਹ ਵੀ ਪੱਚੀ ਰੁਪਏ ਚ। ਜਿਹੜਾ ਲੈ ਗਿਆ ਉਹ ਤਾਂ ਖੱਟ ਗਿਆ।
ਆਹ ਦੇਖੋ,
ਸੂਟਾਂ ਪਿੱਛੇ ਲੜਾਈ ਹੋ ਗਈ, ਸੂਟਾਂ ਪਿੱਛੇ ਕਹਿੰਦੇ ਮੈਂ ਲੈਣਾ, ਕਹਿੰਦੇ ਮੈਂ ਲੈਣਾ। ਮੇਲੇ ਲੱਗੇ ਮੇਲੇ ਪੂਰੇ। ਆਹ ਦੇਖੋ, ਇਹ ਤੁਸੀਂ ਵਾਅਦਾ ਕੀਤਾ ਸੀ ਵੀ ਇੱਕੀ ਬਾਈ ਸਤੰਬਰ ਤੱਕ ਇਦਾਂ ਹੀ ਚੱਲੂ ਫਾਇਦੇ।
ਮੈਂ ਕਿਹਾ ਜੀ ਚੱਲੂਗੇ ਚੱਲੂਗੇ। ਆ ਦੇਖੋ, ਸੱਤ ਸੌ ਪਚਾਨਵੇਂ ਰੁਪਏ ਰੇਟ ਆ। ਆਪਾਂ ਆਫਰ 'ਚ ਚੁੰਨੀ ਪਿਓਰ ਦੇ ਨਾਲ ਭਾਜੀ, ਵੱਡੀ ਆਫਰ 'ਚ ਵੱਡਾ ਧਮਾਕਾ ਦੇਣ ਲੱਗਾ। ਚੱਕੋ ਤਿੰਨ ਸੌ ਰੁਪਏ ਸੂਟ।
ਸੋ ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ, ਦੁਕਾਨਦਾਰੋ, ਛੇਤੀ ਆ ਜਾਓ। ਪੰਜਾਹ ਹਜ਼ਾਰ ਕੱਪੜਾ ਵੀਹ ਹਜ਼ਾਰ ਦੇਣਾ, ਜਿਹੜਾ ਕੱਪੜਾ ਵਿਕ ਗਿਆ ਪ੍ਰੋਫਿਟ ਸਾਡਾ, ਨਹੀਂ ਵਿਕਿਆ ਸਾਨੂੰ ਵਾਪਸ ਦੇ ਕੇ ਬਦਲ ਕੇ ਲੈ ਜਿਓ।
ਇੱਧਰ ਦੇਖੋ ਭਾਜੀ, ਪੀਸ ਪਿਓਰ ਮਸਲੀਨ ਤੇ। ਭੈਣ ਜੀ ਕੱਪੜਾ ਚੈੱਕ ਕਰੋ ਜਰਾ, ਕੁਆਲਿਟੀ ਮਲਾਈ, ਮੈਂ ਕਹਿੰਦਾ ਲੂਹ ਪੈਂਦੀ ਹੋਵੇ ਤਾਂ ਵੀ ਗਰਮੀ ਨਹੀਂ ਲੱਗਦੀ। ਪੂਰੇ ਪੰਜਾਬ ਦਾ ਧਮਾਕਾ। ਆਹ ਸੂਟ, ਆਹ ਦੁਪੱਟਾ ਛੇ ਸੌ ਰੁਪਏ ਕਰਤਾ ਆ।
ਇੱਕ ਪਾਸੇ ਤਾਂ ਪੰਜਾਬ ਦੇ ਦੁਕਾਨਦਾਰਾਂ ਦੇ ਦਿਸਿਆ ਸਰਾਧਾ ਦਾ ਅਸਰ, ਪਰ ਦੂਜੇ ਪਾਸੇ ਬਾਬੇ ਦੀ ਹੱਟੀ ਦੇ ਰਿਹਾ ਬੇਅਸਰ। ਇੱਕ ਪਾਸੇ ਦਾ ਬਾਜ਼ਾਰ ਬੈਠੇ ਵਿਹਲੇ, ਦੂਜੇ ਪਾਸੇ ਬਾਬੇ ਦੀ ਹੱਟੀ ਦੇ ਲੱਗੇ ਮੇਲੇ। ਬਾਬਾ ਜੀ, ਕੋਈ ਸੋਮਵਾਰ ਨਹੀਂ, ਕੋਈ ਮੰਗਲਵਾਰ ਨਹੀਂ, ਕੋਈ ਸਰਾਧ ਨਹੀਂ, ਕੋਈ ਦਿਨ ਨਹੀਂ, ਕੋਈ ਰਾਤ ਨਹੀਂ, ਹਰ ਰੋਜ਼ ਚੌਵੀ ਘੰਟੇ ਇੱਦਾਂ ਹੀ ਚੱਕਰ ਚਲਾਈ ਜਾਂਦੇ ਹੋ।
ਉਹ ਭਾਜੀ ਵੱਡਾ ਫੇਰਾ ਕਰ ਰਿਹਾ ਭੈਣਾਂ ਭਰਾਵਾਂ ਦਾ। ਸਤਿ ਸ੍ਰੀ ਅਕਾਲ ਜੀ, ਠੀਕ ਠਾਕ ਹੋ? ਆਜੋ ਬਾਬੇ ਹੱਟੀ ਤੇ। ਆਪਾਂ ਪ੍ਰੋਮਿਸ ਕੀਤਾ ਜੀ ਐਤਵਾਰ ਨੂੰ ਦੋ ਸੌ ਦੋ ਸੌ ਰੁਪਏ ਦੇ ਵੈਲਵਟ ਦੇ ਸੂਟ ਦਾਂਗੇ, ਵਧੀਆ ਚੀਜ਼ਾਂ ਦਾਂਗੇ।
ਦਊਂਗੇ?
ਆਪ ਭਾਜੀ ਰਸ਼ ਦੇਖ ਲਓ, ਧਮਾਕਾ ਦੇਖ ਲਓ, ਇਹ ਆ ਗੱਠ ਜੋੜ ਭੈਣਾਂ ਭਰਾਵਾਂ ਦਾ ਬਾਬੇ ਦੀ ਹੱਟੀ ਨਾਲ।
ਹੂੰ ਹਾਂਜੀ ਹਾਂਜੀ
ਭਾਜੀ ਵੱਡਾ ਫਾਇਦਾ ਕਰਨ ਜਾ ਰਹੇ ਆ, ਵੱਡਾ ਫਾਇਦਾ, ਵੱਡਾ ਧਮਾਕਾ, ਸੁਪਰ ਤੋਂ ਉੱਪਰ ਭਾਜੀ।
ਜੀ ਹਾਂਜੀ, ਤਿਆਰੀ ਪੂਰੀ।
ਹਜ਼ਾਰ, ਬਾਰਾਂ ਸੌ, ਪੰਦਰਾਂ ਸੌ ਵਾਲੇ ਸੂਟ ਤੁਹਾਨੂੰ ਕੀ ਕਹੀ ਗੱਲ, ਟਾਈਮ ਹੈ ਨਹੀਂ ਤੇ ਲਾਉਣ ਦਾ ਵੀ। ਆਪਾਂ ਆਹ ਚੱਕੋ ਜੀ, ਆਹ ਦੇਖੋ ਵੈਲਵਟ, ਦੋ ਸੌ ਰੁਪਏ ਭਾਜੀ।
ਆਹ ਦੇਖੋ ਵੈਲਵਟ ਦੇ ਸੂਟ, ਕੋਈ ਹਜ਼ਾਰ, ਕੋਈ ਬਾਰਾਂ ਸੌ, ਕੋਈ ਦੋ ਦੋ ਹਜ਼ਾਰ, ਬਾਬੇ ਦੀ ਹੱਟੀ ਦੇ ਤੇ ਦੋ ਦੋ ਸੌ ਰੁਪਏ ਚ ਵੈਲਵਟ ਦੇ ਸੂਟ।
ਭਾਜੀ ਬੋਰਿਆਂ ਦੇ ਬੋਰੇ ਦੇ ਰਹੇ ਹਾਂ, ਜੋ ਮਰਜ਼ੀ ਲੈ ਜਾਓ। ਪੱਚੀ ਰੁਪਏ ਦੁਪੱਟਾ ਕਰਤਾ, ਪੰਜਾਹ ਰੁਪਏ ਸੂਟ ਕਰਤਾ, ਦੋ ਸੌ ਰੁਪਏ ਵੈਲਵਟ ਕਰਤੀ। ਐਦਾਂ ਦੇ ਦੁਪੱਟੇ ਆ ਦੇਖ ਲਓ ਭਾਜੀ, ਆ ਪੱਚੀ ਰੁਪਏ।
ਆਹ ਦੇਖੋ ਜਿਹੜੇ ਬਾਜ਼ਾਰ ਜਾ ਕੇ ਡੇਢ ਡੇਢ ਸੌ, ਦੋ ਦੋ ਸੌ ਦੇ ਸ਼ਾਲ ਲੈਂਦੇ ਹੋ, ਬਾਬੇ ਦੀ ਹੱਟੀ ਦੇ ਪੱਚੀ ਰੁਪਏ ਚ, ਪੱਚੀ ਰੁਪਏ ਦੇ ਵਿੱਚ ਸ਼ਾਲ ਵੀ ਦੇ ਦਿੱਤਾ ਹੈਗਾ
ਸ਼ੋਲ ਭਾਜੀ। ਐਦਾਂ ਦੀਆਂ ਵੈਲਵਟਾਂ ਆਹ ਦੇਖ ਲਓ, ਬ੍ਰਾਂਡਡ ਵੈਲਵਟ ਦੋ ਸੌ ਰੁਪਏ।
ਜੀ।
ਆਹ ਪੀਸ ਦੇਖੋ,
ਹਾਂਜੀ, ਪੱਚੀ ਰੁਪਏ ਵੀ
ਦੋ ਸੌ ਰੁਪਏ ਭਾਜੀ ਵੈਲਵਟ ਹੈ, ਪੱਚੀ ਰੁਪਏ ਦੁਪੱਟਾ ਆ।
ਜੀ,
ਇੱਕ ਤੋਂ ਇੱਕ ਆ ਦੋ ਭੈਣ ਜੀ ਨੂੰ।
ਦੋ ਸੌ।
ਆਹ ਦੇਖੋ ਬੋਰੇ ਖੋਲਤੇ ਆਪਾਂ, ਆਹ ਦੇਖੋ ਭਾਜੀ, ਜੋ ਮਰਜ਼ੀ ਲੈ ਜਾਓ, ਪੱਚੀ, ਪੰਜਾਹ, ਦੋ ਸੌ।
ਹਾਂਜੀ,
ਆ ਦੇਖ ਲਓ ਆ ਸੂਟ ਇੱਧਰ ਪੰਜ ਮੀਟਰ ਮਸਲੀਨ ਦਾ ਸੂਟ ਦੋ ਸੌ ਰੁਪਏ, ਦੋ ਸੌ ਰੁਪਏ ਦਾ ਸੂਟ ਭਾਜੀ।
ਦੇਖੋ ਜੀ ਜਿਹੜੇ ਤਾਂ ਦੁਪੱ ਜੀ, ਆਹ ਦੇਖੋ ਕਢਾਈਆਂ ਕੱਢੀਆਂ, ਪ੍ਰੋਪਰ ਸੂਟ ਆ, ਪੰਜ ਸੌ, ਸੱਤ ਸੌ, ਅੱਠ ਸੌ ਨਹੀਂ, ਦੋ ਦੋ ਸੌ ਰੁਪਏ ਦੇਤਾ। ਚੱਕੋ, ਦੋ ਦੋ ਸੌ ਚ ਸੂਟ ਦੇਤੇ ਆ।
ਭਾਜੀ ਔਰਗੈਂਜ਼ਾ ਨੇ ਦੁਪੱਟਾ ਕਢਾਈ ਕੀਤੇ, ਪੱਚੀ ਪੱਚੀ ਰੁਪਏ ਕਰਤੇ, ਪੱਚੀ ਪੱਚੀ ਰੁਪਏ।
ਆਹ ਦਿਖਾਇਓ, ਆਹ ਤੁਸੀਂ ਚੈੱਕ ਕਰ ਲਓ ਕਿੰਨਾ ਹੈਵੀ ਪੀਸ ਆ।
ਆ ਮੋਰਾਂ ਦਾ ਸੂਟ ਦੋ ਸੌ ਰੁਪਏ ਦਾ ਕਰਤਾ, ਦੋ ਸੌ ਰੁਪਏ ਦਾ।
ਇਹ ਵੀ ਦੋ ਸੌ, ਇਹ ਵੀ ਦੋ ਸੌ ਰੁਪਏ ਚ ਇਹਨਾਂ ਨੇ ਲਿਆ ਆ, ਉਹਨਾਂ ਨੇ ਲਿਆ ਆ, ਇਹਨਾਂ ਨੇ ਲਿਆ ਆ, ਇਹਨਾਂ ਨੇ ਲਿਆ ਆ, ਇਹਨਾਂ ਨੇ ਆਹ ਦੇ ਪੁੱਤ ਦਿੱਤੇ ਜਾ, ਉਹ ਲਿਆ ਆ ਗੁੱਡੀ ਨੇ।
ਰੁਕ ਜਾ।
ਸੋ ਆ ਵੀ ਚੈੱਕ ਕਰ ਲਓ, ਜਿਹੜੇ ਪੰਦਰਾਂ ਪੰਦਰਾਂ ਸੌ ਚ ਦਿੱਤੇ ਬਾਬੇ ਦੀ ਹੱਟੀ ਨੇ, ਇਹ ਵੀ ਦੋ ਦੋ ਸੌ ਰੁਪਏ ਚ ਕਰਤੇ, ਦੋ ਦੋ ਸੌ ਰੁਪਏ ਦੇ ਵਿੱਚ ਸੂਟ।
ਆਹ ਦੇਖੋ ਪਿਓਰ ਨੈਚੁਰਲ ਦਾ ਕਰੇਪ ਦਾ ਸੂਟ ਵੀ ਭਾਜੀ, ਦੁਪੱਟਾ ਲੱਭਦਾ ਨਹੀਂ ਪਿਆ, ਉਦਾਂ ਪੰਦਰਾਂ ਸੌ ਦਾ ਆ, ਦੋ ਸੌ ਰੁਪਏ ਦਿੱਤਾ ਆ।
ਸੋ ਇਹਦੇ ਵਿੱਚ ਆ ਵੀ ਚੈੱਕ ਕਰ ਲਓ, ਇਹ ਵੀ ਦੋ ਦੋ ਸੌ ਰੁਪਏ ਚ ਵਿਆਹਾਂ ਸ਼ਾਦੀਆਂ ਦੇ ਪੀਸ ਵੀ ਦੋ ਦੋ ਸੌ ਰੁਪਏ ਚ ਬਾਬੇ ਦੀ ਹੱਟੀ ਨੇ ਕਰਤੇ ਆ।
ਲੈ ਜਾਓ ਭਾਜੀ ਬੋਰਿਆਂ ਦੇ ਬੋਰੇ, ਓਏ ਹੋਏ ਹੋਏ ਹੋਏ, ਪੱਚੀ ਪੱਚੀ ਰੁਪਏ ਦੁਪੱਟੇ, ਸ਼ੋਲਾਂ
ਅੱਛਾ, ਦੁਪੱਟੇ ਪੱਚੀ ਪੱਚੀ ਰੁਪਏ ਚ, ਆਹ ਚੈੱਕ ਕਰ ਲਓ। ਸੋ ਆਹ ਚੈੱਕ ਕਰੋ, ਦੋ ਦੋ ਸੌ ਦੇ ਦੁਪੱਟੇ ਇੱਥੇ ਪੱਚੀ ਪੱਚੀ ਰੁਪਏ ਚ ਕਰਤੇ।
ਭਾਜੀ, ਇਹ ਗਰਮ ਸ਼ੋਲਾਂ ਜੇ ਸ਼ੋਲਾਂ,
ਚੱਕੋ, ਪੱਚੀ ਪੱਚੀ ਰੁਪਏ ਚ, ਪੱਚੀ ਪੱਚੀ ਰੁਪਏ ਚ ਕਰਤਾ।
ਆਹ ਦੇਖੋ ਗਰਮ ਸ਼ੋਲਾਂ ਪੱਚੀ ਰੁਪਏ, ਫੁੱਲ ਸਾਈਜ਼ ਦੀ ਸ਼ੋਲ ਪੱਚੀ ਰੁਪਏ, ਪੱਚੀ ਰੁਪਏ ਚ।
ਇਹ ਵੀ ਪੱਚੀ ਰੁਪਏ ਚ। ਆਹ ਦੇਖੋ ਗਰਮ ਸ਼ਾਲ ਡੇਢ ਡੇਢ ਸੌ, ਦੋ ਦੋ ਸੌ ਵਾਲੀ ਪੱਚੀ ਪੱਚੀ ਰੁਪਏ ਚ।
ਓਏ ਹੋਏ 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 ਹੋਏ, ਉਹ ਭਾਜੀ ਕਮਾਲ ਹੀ ਕਰਤਾ। ਲਿਆ ਪੁੱਤਰ, ਆ ਦੇਖੋ ਨਾ ਦੋ ਦੋ ਹਜ਼ਾਰ, ਦੋ ਦੋ ਸੌ ਕਰਤੇ ਸੂਟ।
ਹਾਂਜੀ, ਦੋ ਦੋ ਸੌ ਚ ਵੀ ਕਰਤੇ। ਆਹ ਚੱਕੋ ਦੋ ਦੋ ਸੌ ਰੁਪਏ ਚ ਇਹ ਲੈ ਜਾਓ, ਜਿਹੜਾ ਲੈ ਗਿਆ ਉਹ ਤਾਂ ਖੱਟ ਗਿਆ।
ਲੈ ਜਾਓ। ਆਹ ਦੇਖੋ ਸੂਟ ਦੋ ਦੋ ਸੌ ਰੁਪਏ।
ਸੋ ਆਹ ਚੈੱਕ ਕਰੋ,
ਆਹ ਦੇਖੋ ਮਸਲੀਨ ਦੇ ਸੂਟ ਦੋ ਸੌ ਰੁਪਏ, ਦੋ ਸੌ ਰੁਪਏ।
ਆਹ ਵੀ ਚੈੱਕ ਕਰ ਲਓ, ਦੋ ਦੋ ਸੌ ਰੁਪਏ, ਦੋ ਦੋ ਸੌ ਰੁਪਏ ਲੈ ਜਾਓ, ਦੋ ਦੋ ਸੌ ਰੁਪਏ।
ਆ ਲੋ ਜੀ, ਦੋ ਸੌ ਦੋ ਸੌ ਰੁਪਏ ਭਾਜੀ ਸੂਟ।
ਉਹ ਮੈਂ ਦੇਖੋ, ਜਿੰਨਾ ਮਰਜ਼ੀ ਲੈ ਜਾਓ ਕੱਪੜਾ, ਬੁਟੀਕਾਂ ਵਾਲੇ ਪੀਸ ਵੀ ਦੋ ਦੋ ਸੌ ਰੁਪਏ ਚ। ਇੱਧਰ ਦੇਖੋ, ਸੂਟਾਂ ਪਿੱਛੇ ਲੜਾਈ ਹੋ ਗਈ, ਸੂਟਾਂ ਪਿੱਛੇ ਕਹਿੰਦੇ ਮੈਂ ਲੈਣਾ, ਕਹਿੰਦੇ ਮੈਂ ਲੈਣਾ, ਦੋ ਦੋ ਸੌ ਰੁਪਏ ਚ।
ਆ ਲੋ ਭਾਜੀ,
ਬਾਬੇ ਦੀ ਬਾਬੇ ਦੀ ਹੱਟੀ ਨੇ ਜੋ ਕਿਹਾ ਪੂਰਾ ਕਰਤਾ। ਮੇਲੇ ਲੱਗੇ ਮੇਲੇ ਪੂਰੇ। ਆਹ ਦੇਖੋ, ਦਈ ਜਾਂਦੇ ਆ, ਟਰੱਕ ਭਰ ਕੇ ਲਿਆਂਦੇ ਤੇ ਅੱਜ ਖਾਲੀ ਕਰਕੇ ਆਣਾ, ਲੋਕਾਂ ਨੂੰ ਦੇ ਕੇ ਜਾਣੇ ਫਾਇਦੇ।
ਇੱਧਰ ਲੜਾਈਆਂ ਹੋਣ ਡੀਆਂ, ਲੜਾਈਆਂ, ਬੋਰਿਆਂ ਦੇ ਬੋਰੇ ਭਾਜੀ। ਇਹ ਆਫਰ ਹੈ, ਆਫਰ ਇਹ ਕਿਤੇ ਨਹੀਂ ਮਿਲ ਸਕਦੀ।
ਇਹ ਤੁਸੀਂ ਵਾਅਦਾ ਕੀਤਾ ਸੀ ਵੀ ਇੱਕੀ ਬਾਈ ਸਤੰਬਰ ਤੱਕ ਇਦਾਂ ਹੀ ਚੱਲੂ ਫਾਇਦੇ।
ਮੈਂ ਕਿਹਾ ਜੀ ਚੱਲੂਗੇ ਚੱਲੂਗੇ। ਆ ਦੇਖੋ,
ਆਹ ਦੇਖੋ, ਬੋਰੇ ਭਰ ਭਰ ਕੇ ਲਿਆ ਰਹੇ ਆ, ਲੋਕਾਂ ਦੇ ਸਾਹਮਣੇ ਖਾਲੀ ਕਰ ਰਹੇ ਆ।
ਆ ਦੇਖੋ
ਜੋ ਰੇਟ ਕਿਹਾ ਉਹ ਦੇ ਰਹੇ ਆ। ਲੈ ਜੋ ਲੈ, ਪੱਚੀ ਰੁਪਏ 'ਚ ਦੁਪੱਟਾ ਦੇਤਾ, ਦੋ ਸੌ ਰੁਪਏ 'ਚ ਸੂਟ ਦੇਤਾ, ਤੁਹਾਡੇ ਸਾਹਮਣੇ ਵੀਡੀਓ ਬਣਾ ਕੇ ਲੋਕਾਂ ਨੂੰ ਹਵਾਲੇ ਕਰਤਾ।
ਭਾਜੀ, ਜਲੰਧਰ ਵਰਗੇ ਸ਼ਹਿਰ 'ਚ ਮੇਨ ਗੜ੍ਹ ਜਲੰਧਰ, ਕੱਪੜਾ ਸਭ ਤੋਂ ਮਹਿੰਗਾ ਜਲੰਧਰ 'ਚ, ਪਰ ਬਾਬੇ ਰੇਟ ਦਾ ਸਭ ਤੋਂ ਸਸਤਾ।
ਹਾਂਜੀ ਹਾਂ, ਦੁਕਾਨਦਾਰ ਸਾਰੇ ਵਿਹਲੇ ਬੈਠੇ ਆ, ਕਹਿੰਦੇ ਹਜੇ ਦਸ ਦਿਨ ਕੰਮ ਹੈ ਨਹੀਂ, ਪਰ ਬਾਬੇ ਦੀ ਹੱਟੀ ਦੇ ਹਰ ਰੋਜ਼।
ਭਾਜੀ ਤੁਸੀਂ ਦੇਖੀ ਚੱਲੋ, ਰੇਟਾਂ ਦਾ ਧਮਾਕਾ ਪਾਤਾ। ਦੋ ਸੌ ਰੁਪਏ ਸੂਟ ਵੰਡ ਤੇ ਦੇ ਤੇ ਭਾਜੀ ਦੋ ਸੌ ਰੁਪਏ 'ਚ।
ਹੁਣ ਮੈਨੂੰ ਨਾ ਥੋੜੀ ਜਿਹੀ ਹੋਰ ਵੈਰਾਈਟੀ ਵੀ ਦਿਖਾਓ, ਸਾਢੇ ਚਾਰ ਸੌ ਵਾਲੀ, ਹਜ਼ਾਰ ਵਾਲੀ, ਪੰਜ ਸੌ ਵਾਲੀ।
ਸਾਰੀਆਂ ਚੀਜ਼ਾਂ ਦਿਖਾਣਾ ਭਾਜੀ, ਇਹ ਪਹਿਲਾਂ ਕਰ ਲੈਣ, ਫਿਰ ਆਪਾਂ ਇੱਕ ਇੱਕ ਸੂਟ ਵੀ ਖੋਲ ਕੇ ਦਿਖਾਣੇ ਆ। ਆ ਭਾਜੀ ਕਢਾਈ ਵਾਲੇ ਸੂਟ ਦੋ ਸੌ ਰੁਪਏ, ਆਹ ਦੇਖ ਲਓ। ਸਵਾਣ ਵਾਲੇ ਸੂਟ ਮਸਲੀਨ ਦੇ, ਆਹ ਚੱਕੋ ਦੋ ਸੌ ਰੁਪਏ,
ਹਾਂਜੀ, ਦੇਖੋ, ਜੇ ਤੁਸੀਂ ਦੇਣ ਲੈਣ ਕਰਨਾ, ਕੋਈ ਪੰਜ ਸੌ ਨਹੀਂ, ਕੋਈ ਚਾਰ ਸੌ ਨਹੀਂ, ਦੋ ਦੋ ਸੌ ਰੁਪਏ ਚ, ਦੋ ਦੋ ਸੌ ਰੁਪਏ ਚ ਲੈ ਜਾਓ, ਦੋ ਦੋ ਸੌ ਰੁਪਏ ਚ ਸੂਟ।
ਆਹ ਚੱਕੋ। ਪੂਰੇ ਪੰਜਾਬ ਦਾ ਧਮਾਕਾ ਦੇ ਰਿਹਾ ਭਾਜੀ,
ਆਹ ਦੇਖੋ ਜੀ, ਲੈ ਜਾਓ, ਦੋ ਦੋ ਸੌ ਰੁਪਏ ਚ ਦੇ ਰਹੇ ਆ, ਪੰਜ ਪੰਜ ਸੌ ਵਾਲੇ ਸੂਟ ਦੋ ਦੋ ਸੌ ਚ।
ਇੱਕ ਤੋਂ ਇੱਕ ਵੱਡਾ ਫਾਇਦਾ ਹੋਣ ਜਾ ਰਿਹਾ ਬਾਬੇ ਦੀ ਹੱਟੀ ਤੇ।
ਆਹ ਦੇਖੋ, ਜਿਹੜਾ ਮਰਜ਼ੀ ਚੱਕੋ ਦੋ ਦੋ ਸੌ ਰੁਪਏ ਚ।
ਆਹ ਚੱਕੋ ਦੋ ਸੌ ਰੁਪਏ, ਆਹ ਲਓ ਭਾਈ, ਚਲੋ ਦੋ ਸੌ ਦੋ ਸੌ ਰੁਪਏ। ਆਹ ਦੇਖੋ ਪਾੜਾ ਸਿਲਕ ਦਾ ਸੂਟ, ਜਿਹੜਾ ਬਾਜ਼ਾਰ 'ਚ ਸੌ ਰੁਪਏ ਮੀਟਰ ਕੱਪੜਾ ਮਿਲਦਾ ਭਾਜੀ, ਚੈਲੰਜ ਨਾਲ ਪੰਜ ਮੀਟਰ ਦਾ ਸੂਟ ਪੂਰਾ ਹੋਊਗਾ, ਚੁੰਨੀ ਨਾਲ ਹੋਊਗੀ।
ਹਾਂਜੀ,
ਆ ਲੋ ਚੱਕੋ, ਢਾਈ ਢਾਈ ਸੌ ਰੁਪਏ ਕਰਦਾ। ਆਹ ਲੋ ਜੀ,
ਆਹ ਦੇਖੋ, ਪ੍ਰੋਪਰ ਕਢਾਈਆਂ ਕੱਢੀਆਂ, ਪੰਜ ਪੰਜ ਸੌ ਬਾਜ਼ਾਰ ਚ, ਸਾਡੇ ਕੋਲ ਲੈ ਜਾਓ ਢਾਈ ਢਾਈ ਸੌ ਚ, ਢਾਈ ਢਾਈ ਸੌ ਚ ਬੁਟੀਕਾਂ ਵਾਲੇ ਪੀਸ ਦੇਈ ਜਾਂਦੇ ਆ।
ਆਹ ਦੇਖੋ, all over pure heavy gold work print all over suit, ਬਾਜ਼ਾਰ 'ਚ ਡੇਢ ਸੌ ਰੁਪਏ ਮੀਟਰ, ਠੀਕ ਹੈ ਜੀ, ਸਾਢੇ ਸੱਤ ਸੌ ਦਾ ਸੂਟ।
ਹਾਂਜੀ,
ਆ ਲੋ ਬਾਬੇ ਦੀ ਹੱਟੀ ਤੇ, ਜਿਹੜਾ ਮਰਜ਼ੀ ਪ੍ਰਿੰਟ ਲਓ, ਤਿੰਨ ਸੌ ਰੁਪਏ।
ਲਓ, ਕੋਈ ਸੱਤ ਸੌ ਅੱਠ ਸੌ ਨਹੀਂ, ਤਿੰਨ ਤਿੰਨ ਸੌ ਚ ਆ ਪ੍ਰਿੰਟ ਸੂਟ ਸੱਤ ਸੌ ਵਾਲਾ ਤਿੰਨ ਤਿੰਨ ਸੌ ਚ ਦੇਈ ਜਾਂਦੇ ਆ।
ਆਹ ਚੱਕੋ ਜੀ ਤਿੰਨ ਤਿੰਨ ਸੌ ਰੁਪਏ।
ਆਹ ਦੇਖੋ, ਛੇ ਛੇ ਸੱਤ ਸੱਤ ਸੌ ਵਾਲੇ ਤਿੰਨ ਤਿੰਨ ਸੌ ਦੇ ਵਿੱਚ।
ਆਹ ਚੱਕੋ ਤਿੰਨ ਤਿੰਨ ਸੌ ਰੁਪਏ। ਔਰ ਕੈਮਰਿਕ ਦਾ ਘੇਰਾ, ਸੱਤ ਸੌ ਪਚਾਨਵੇਂ ਰੁਪਏ ਰੇਟ ਆ। ਆਪਾਂ ਆਫਰ 'ਚ ਭਾਜੀ, ਆਫਰ 'ਚ ਅੱਜ ਚੁੰਨੀ ਪਿਓਰ ਦੇ ਨਾਲ ਆ ਮਾਲ ਭਾਜੀ ਵੱਡੀ ਆਫਰ 'ਚ ਵੱਡਾ ਧਮਾਕਾ ਦੇਣ ਲੱਗਾ।
ਹਾਂਜੀ। ਹਾਂਜੀ।
ਚੱਕੋ ਤਿੰਨ ਸੌ ਰੁਪਏ ਸੂਟ।
ਆ ਵੀ ਤੁਸੀਂ ਸੱਤ ਸੱਤ ਸੌ ਅੱਠ ਅੱਠ ਸੌ ਚ ਲੈਂਦੇ ਹੋ, ਤਿੰਨ ਤਿੰਨ ਸੌ ਰੁਪਏ ਦੇਣੇ ਆ। ਚੱਕ ਲਓ ਜੀ ਤਿੰਨ ਤਿੰਨ ਸੌ ਰੁਪਏ ਚ।
ਚੱਕੋ ਭਾਜੀ ਤਿੰਨ ਤਿੰਨ ਸੌ ਰੁਪਏ।
ਆ ਲਓ।
ਭਾਜੀ ਵੱਡੀ ਆਫਰ ਲਾਉਣ ਲੱਗਾ, ਸੱਤ ਸੌ, ਅੱਠ ਸੌ, ਨੌ ਸੌ ਵਾਲਾ ਕਢਾਈ ਵਾਲਾ ਸੂਟ ਚੱਕੋ ਢਾਈ ਸੌ ਰੁਪਏ ਹੁਣ।
ਆ ਵੀ ਢਾਈ ਢਾਈ ਸੌ ਚ ਸੱਤ ਸੱਤ ਸੌ ਵਾਲੇ ਕਢਾਈ ਵਾਲੇ ਸੂਟ ਢਾਈ ਢਾਈ ਸੌ ਚੱਕ ਲਓ।
ਆਹ ਚੱਕੋ, ਇੱਕ ਇੱਕ ਸੂਟ ਰਹੇਗਾ ਭਾਜੀ, ਖਤਮ ਕਰਨ ਲੱਗੇ।
ਆ ਲਓ, ਚੱਕੋ, ਜਿਹਨੇ ਜਿੰਨਾ ਲੈਣਾ ਲੈ ਲਓ ਢਾਈ ਢਾਈ ਸੌ ਚ। ਆ ਦੇਖੋ,
ਚੱਕੋ ਢਾਈ ਢਾਈ ਸੌ ਰੁਪਏ। ਭਾਜੀ ਗੱਲਾਂ ਨਹੀਂ ਕਰਦੇ। ਆਹ ਦੇਖ ਲਓ ਬ੍ਰਸ਼ ਪੇਂਟ, ਚੁੰਨੀ ਨਾਲ ਫੁੱਲ ਪਿਓਰ ਦੀ।
ਹਾਂਜੀ। ਹਾਂਜੀ। ਹਾਂਜੀ।
ਆਹ ਦੇਖੋ ਦੁਪੱਟਾ ਸੂਟ ਮਸਲੀਨ ਦਾ, ਚੁੰਨੀ ਫੁੱਲ ਪਿਓਰ ਦੀ।
ਜੀ।
ਭਾਜੀ ਮਸਲੀਨ ਦੇ ਉੱਪਰ ਆਹ ਚੱਕੋ ਢਾਈ ਸੌ ਰੁਪਏ।
ਸੋ ਦੇਖੋ, ਹੈਵੀ ਸੂਟ ਦੇ ਰਹੇ ਆ ਢਾਈ ਢਾਈ ਸੌ ਚ। ਆ ਦੇਖੋ। ਸੋ ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ ਦੁਕਾਨਦਾਰੋ ਛੇਤੀ ਆ ਜਾਓ। ਪੰਜਾਹ ਹਜ਼ਾਰ ਕੱਪੜਾ ਵੀਹ ਹਜ਼ਾਰ ਦੇਣਾ, ਜਿਹੜਾ ਕੱਪੜਾ ਵਿਕ ਗਿਆ ਪ੍ਰੋਫਿਟ ਸਾਡਾ, ਨਹੀਂ ਵਿਕਿਆ ਸਾਨੂੰ ਵਾਪਸ ਦੇ ਕੇ ਬਦਲ ਕੇ ਲੈ ਜਿਓ।
ਆਹ ਉੱਪਰਲਾ ਸੂਟ ਦੇ ਪੁੱਤਰ, ਪਿਓਰ ਨੈਚੁਰਲ ਕਰੇਪ ਦੇ ਸੂਟ ਜਿਹੜੇ ਬਾਜ਼ਾਰਾਂ 'ਚ ਦੋ ਹਜ਼ਾਰ ਬਾਈ ਸੌ ਤੋਂ ਸ਼ੁਰੂ ਹੁੰਦੇ ਆ, ਭਾਜੀ ਸੌ ਡਿਜ਼ਾਈਨ ਦਊਂਗਾ, ਚੈਲੰਜ ਕਰਦਾ ਰੇਟ ਦਾ।
ਆ ਦੇ ਦਿਓ ਇੱਧਰ ਕੋਈ ਨਹੀਂ। ਹਾਂਜੀ। ਹਾਂਜੀ।
ਆਹ ਦੁਪੱਟਾ ਦੇਖੋ ਨਾ ਚਨੌਨ ਦਾ ਫੁੱਲ ਸਾਈਜ਼ ਦਾ, ਤਾਂ ਡਿਜ਼ਾਈਨ ਆਣਗੇ ਇੱਕ ਤੋਂ ਇੱਕ।
ਹਾਂਜੀ।
ਲਿਆ ਕਾਕਾ
ਰੇਟ ਕੀ ਇਹਦਾ?
ਭਾਜੀ ਆਹ ਲੋ ਵੱਡਾ ਬਲਾਸਟ ਕਰਤਾ ਰੇਟਾਂ ਦਾ, ਸਾਢੇ ਚਾਰ ਸੌ ਰੁਪਏ।
ਲਓ ਆਹ ਦੇਖੋ, ਜਿਹੜੇ ਸੱਤ ਸੱਤ ਸੌ ਅੱਠ ਅੱਠ ਸੌ ਹਜ਼ਾਰ ਹਜ਼ਾਰ ਵਾਲੇ ਸਾਢੇ ਚਾਰ ਸੌ ਚ ਕਢਾਈਆਂ ਕੱਢੇ ਸੂਟ ਆ, ਰੰਗ ਬੜੇ ਸੋਹਣੇ, ਵਿਆਹ ਸ਼ਾਦੀ ਵਾਲੇ ਕੱਪੜਾ।
ਆਹ ਚੱਕੋ ਸਾਢੇ ਚਾਰ ਸੌ। ਉਹ ਭਾਜੀ ਆ ਪੀਸ ਦੇਖੋ ਤੁਸੀਂ, ਐਦਾਂ ਦੀਆਂ ਚੀਜ਼ਾਂ ਦੁਕਾਨਦਾਰ ਪੰਦਰਾਂ ਸੌ ਦੇ ਦੋ, ਦੋ ਹਜ਼ਾਰ ਦੇ ਦੋ ਦੇ ਰਹੇ ਆ, ਸਾਢੇ ਚਾਰ ਸੌ ਦੇ ਦੋ। ਆਹ ਦੇਖੋ ਜੀ
ਸੋ ਆਹ ਦੇਖੋ, ਕਲਰ ਵੀ ਚੈੱਕ ਕਰੋ ਕਿੰਨੇ ਪਿਆਰੇ ਆ। ਸਾਢੇ ਚਾਰ ਸੌ ਚ ਦੇਣਾ ਜਿਹੜਾ ਬਾਰਾਂ ਸੌ ਰੁਪਏ ਦਾ ਆ।
ਭਾਜੀ ਪਿਓਰ ਮਸਲੀਨ, ਕੰਮ ਦੇਖੋ ਕੀਤਾ ਹੋਇਆ, ਚਮਚਮ ਕਰਦਾ ਸੂਟ, ਦੁਪੱਟੇ ਦੇਖੋ ਨਾ ਲਾਈਟਾਂ ਮਾਰਦੇ।
ਹਾਂਜੀ। ਜੀ।
ਆਹ ਲੋ ਪੰਜ ਪੰਜ ਸੌ ਰੁਪਏ ਕਰਦੇ ਆ
ਪੰਜ ਪੰਜ ਸੌ ਦੇ ਵਿੱਚ ਕਰਦਾ। ਤੁਸੀਂ ਦੇਖੋ, ਉਧਰ ਦੇਖ ਲਓ, ਬਾਬੇ ਦੀ ਹੱਟੀ super hit sale Sunday special, ਵੱਡੇ ਫਾਇਦੇ। ਸਵੇਰ ਸਵੇਰ ਦਾ ਟਾਈਮ ਆ, ਹਜੇ ਕਸਟਮਰ ਆ ਰਿਹਾ।
ਭਾਜੀ। ਆ ਤੁਸੀਂ ਪੀਸ ਦੇਖੋ, ਮੈਂ ਕਹਿੰਦਾ ਤਬੀਅਤ ਖੁਸ਼ ਹੋ ਜਾਏਗੀ।
ਇੱਧਰ ਵੀ ਦਿਖਾ ਦਿਓ।
ਕਿਹੜਾ ਕਰਕੇ ਦਿਖਾ ਜਰਾ। ਆਹ ਦੇਖੋ ਪੀਸ, ਪਿਓਰ ਨੈਚੁਰਲ ਕਰੇਪ ਦਾ ਸੂਟ, ਰੰਗ ਵੀ ਚਾਰ, ਫਰੈਸ਼ ਸੌਦੇ ਸਾਢੇ ਚਾਰ ਸੌ।
ਹਾਂਜੀ। ਇਹ ਵੀ ਸਾਢੇ ਚਾਰ ਸੌ ਚ।
ਆਹ ਦੇਖੋ ਸ਼ਿਮਰ ਦੇ ਸੂਟ ਸਾਢੇ ਚਾਰ ਸੌ।
ਦੇਖੋ, ਜਿਹਨੇ ਦਾਜ ਵੀਰ ਲਈ ਲੈਣਾ, ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਵੱਡੇ ਫਾਇਦੇ ਆ। ਬਾਰਾਂ ਬਾਰਾਂ ਸੌ ਵਾਲੇ ਸਾਢੇ ਚਾਰ ਚਾਰ ਸੌ ਚ ਕੀਤੇ ਹੋਏ ਆ ਸੂਟ।
ਉਹ ਭਾਜੀ ਆ ਪੀਸ ਦੇਖੋ, ਮੈਂ ਕਹਿੰਦਾ ਪੀਸ ਬਾਜ਼ਾਰ ਚੋਂ ਪੰਦਰਾਂ ਸੌ ਦਾ ਘੱਟ ਕਿਸੇ ਨੇ ਦੇਣਾ ਹੀ ਨਹੀਂ।
ਹਾਂਜੀ।
ਐਦਾਂ ਦਾ ਸੂਟ ਸਾਢੇ ਚਾਰ ਸੌ ਦੇ ਰਿਹਾ ਚੁੰਨੀ ਨਾਲ।
ਸੋ ਜਿੰਨੇ ਮਰਜ਼ੀ ਰੰਗ ਲੈ ਜਾਓ। ਆਹ ਦੇਖੋ, ਇੱਧਰ ਲੜਾਈਆਂ ਹੋਈ ਜਾਂਦੀਆਂ ਸੂਟਾਂ ਦੇ ਪਿੱਛੇ, ਬਾਰਾਂ ਬਾਰਾਂ ਸੌ ਵਾਲੇ ਸਾਢੇ ਚਾਰ ਸੌ ਚ।
ਆਹ ਦੇਖੋ, ਆਹ ਚੱਕੋ ਸਾਢੇ ਚਾਰ ਸੌ। ਆ ਲਓ ਜੀ ਪਿਓਰ ਮਸਲੀਨ, ਘੇਰੇ ਦੇ ਕਢਾਈ, ਚੁੰਨੀ ਪਿਓਰ ਦੀ, ਢੇਰਾਂ ਦੇ ਢੇਰ ਲੋ, ਚੱਕੋ ਸਾਢੇ ਤਿੰਨ ਸੌ ਰੁਪਏ। ਆ ਲਓ ਜੀ,
ਲਓ, ਆ ਹੋਰ ਰੇਟ ਘਟਾਤਾ, ਸਾਢੇ ਤਿੰਨ ਸੌ ਰੁਪਏ ਚ ਸੂਟ ਕਰਤਾ, ਜਿਹੜਾ ਬਾਜ਼ਾਰ 'ਚ ਅੱਠ ਅੱਠ ਸੌ, ਨੌ ਨੌ ਸੌ ਚ ਆ, ਸਾਢੇ ਤਿੰਨ ਤਿੰਨ ਸੌ ਦੇ ਵਿੱਚ।
ਵੱਡੇ ਤੋਂ ਵੱਡਾ ਫਾਇਦਾ ਭਾਜੀ, ਸਾਢੇ ਤਿੰਨ ਸੌ ਰੁਪਏ ਸੂਟ, ਇੱਕ ਤੋਂ ਇੱਕ ਆਰਟੀਕਲ ਆ, ਜਿੰਨੀ ਮਰਜ਼ੀ ਕਢਾਈ ਲਓ ਜੀ। ਆਹ ਦੇਖੋ ਭਾਜੀ ਸੌਦੇ, ਸ਼ੋਰੂਮਾਂ ਵਾਲੀਆਂ ਚੀਜ਼ਾਂ ਜਿਹੜੀਆਂ ਪੰਦਰਾਂ ਸੌ ਦੋ ਹਜ਼ਾਰ ਨੇ, ਡਿਜ਼ਾਈਨ ਵੀਹ ਦਾਂਗਾ, ਰੇਟ ਮੁਫਤ ਦਾ।
ਹਾਂਜੀ।
ਆ ਲੋ ਚੱਕੋ ਸੱਤ ਸੌ ਰੁਪਏ ਸੂਟ ਲਓ ਜੀ,
ਦੇਖੋ, ਜਿਹੜੇ ਡੰਮੀਆਂ ਤੇ ਲਾ ਕੇ ਦੋ ਦੋ ਹਜ਼ਾਰ ਚ, ਬਾਬੇ ਦੀ ਹੱਟੀ ਤੇ ਸੱਤ ਸੱਤ ਸੌ ਰੁਪਏ ਚ।
ਸੱਤ ਸੌ ਰੁਪਏ ਸੂਟ ਭਾਜੀ। ਆ ਦੇਖੋ, ਆ ਲੋ ਭਾਜੀ ਚੋਕਲੇਟ ਦੇ ਬ੍ਰਾਂਡਡ ਪੀਸ ਛੇ ਛੇ ਸੌ ਰੁਪਏ ਕਰਤੇ ਆ। ਤੋਹਫੇ ਕੱਪੜੇ ਤੋਹਫੇ ਭਾਜੀ, ਇੱਕ ਇੱਕ ਸੂਟ ਖੋਲ ਕੇ ਦਿਖਾਉਣ ਵਾਲਾ ਜੇ, ਪਰ ਮੈਂ ਦਿਖਾਣਾ ਨਹੀਂ, ਸੰਡੇ ਆ, ਪੈ ਗਈ ਦਊਂ।
ਹਾਂਜੀ।
ਐਦਾਂ ਦੀਆਂ ਚੀਜ਼ਾਂ, ਦੇਸੀ ਘਿਓ। ਆਹ ਦੇਖ ਲਓ ਪੀਸ ਛੇ ਸੌ ਰੁਪਏ ਕਰਤਾ ਭਾਜੀ।
ਇਹ ਰੇਟ ਕੀ ਆ? ਲਓ, ਆ ਵੀ ਚੈੱਕ ਕਰ ਲਓ, ਛੇ ਛੇ ਸੌ ਦੇ ਰਹੇ ਆ ਜਿਹੜੇ ਪੰਦਰਾਂ ਸੌ ਬਾਰਾਂ ਸੌ ਡੰਮੀਆਂ ਚ ਲਾ ਕੇ ਵਿਕਦੇ ਆ।
ਆਹ ਦੇਖ ਲਓ, ਇੱਧਰ ਦੇਖੋ ਭਾਜੀ ਪੀਸ ਪਿਓਰ ਮਸਲੀਨ ਤੇ। ਭੈਣ ਜੀ ਕੱਪੜਾ ਚੈੱਕ ਕਰੋ ਜਰਾ, ਕੁਆਲਿਟੀ ਮਲਾਈ, ਮੈਂ ਕਹਿੰਦਾ ਲੂਹ ਪੈਂਦੀ ਹੋਵੇ ਤਾਂ ਵੀ ਗਰਮੀ ਨਹੀਂ ਲੱਗਦੀ। ਆਹ ਪੀਸ ਡਿਜੀਟਲ ਦੁਪੱਟੇ ਨਾਲ, ਨਾ ਬਾਰਾਂ ਸੌ ਤੇ ਨਾ ਪੰਦਰਾਂ ਸੌ, ਚੱਕੋ ਜੀ ਪੰਜ ਪੰਜ ਸੌ ਰੁਪਈਏ।
ਪੰਜ ਪੰਜ ਸੌ ਚ। ਦੇਖੋ, ਰੰਗ ਵੀ ਇਹ ਚ ਲਾਈਟ ਡਾਰਕ ਸਾਰੇ ਮਿਲ ਜਾਣੇ, ਪੰਜ ਪੰਜ ਸੌ ਦੇ ਤੇ ਵੀ।
ਆਹ ਦੇਖੋ ਭਾਜੀ ਸੌਦਾ, ਇੱਕ ਤੋਂ ਇੱਕ ਕੱਪੜਾ ਨਜ਼ਾਰੇਦਾਰ।
ਹਾਂਜੀ।
ਏਦਾਂ ਦਾ ਸੂਟ ਜਿਹੜਾ ਬਾਜ਼ਾਰ 'ਚ ਪੰਦਰਾਂ ਸੌ ਦਾ ਸਟਾਰਟ ਹੁੰਦਾ ਆ, ਆਹ ਲੋ ਪੂਰੇ ਪੰਜਾਬ ਦਾ ਧਮਾਕਾ। ਆਹ ਸੂਟ ਆਹ ਦੁਪੱਟਾ ਛੇ ਸੌ ਰੁਪਈਏ ਕਰਤਾ ਆ।
ਦੇਖੋ, ਛੇ ਛੇ ਸੌ ਚ ਫੋਟੋਆਂ ਵਾਲੇ, ਮਾਡਰਨ ਵਾਲੇ, ਬੁਟੀਕਾਂ ਵਾਲੇ ਪੀਸ ਛੇ ਛੇ ਸੌ ਚ।
ਇਹ ਲੋ ਜਾਲ ਵਾਲੇ ਸੂਟ ਪੰਜ ਪੰਜ ਸੌ ਰੁਪਈਏ। ਵੱਡੇ ਮੇਰੇ ਵੱਡੇ ਧਮਾਕੇ, ਆਇਓ ਜਲਦੀ ਜਲਦੀ ਬਾਬੇ ਦੀ ਹੱਟੀ ਤੇ, ਇਹ ਤੋਂ ਵੱਡਾ ਮੌਕਾ ਨਹੀਂ ਮਿਲਣਾ। ਇੱਕ ਨੰਬਰ ਕੱਪੜਾ, ਇੱਕ ਨੰਬਰ ਕੁਆਲਿਟੀ, ਵੇਚਣ ਲਈ ਲੈਣਾ, ਵਿਆਹ ਸ਼ਾਦੀ ਲੈਣਾ, ਬਾਬੇ ਦੇ ਆਇਓ ਸਵੇਰੇ ਨੌ ਤੋਂ ਲੈ ਕੇ ਸ਼ਾਮੀ ਅੱਠ ਵਜੇ ਤੱਕ, ਜਲੰਧਰ ਬੱਸ ਅੱਡੇ ਦੇ ਸਾਹਮਣੇ।
ਦੇਖੋ, ਉੱਥੋਂ ਮਾਰ ਲਓ ਕੈਮਰਾ ਬਾਹਰੋਂ ਇੱਧਰ ਐਂਡ ਤੱਕ ਪੂਰਾ ਰਸ਼ ਪੈ ਗਿਆ। ਬਹੁਤ ਦੂਰੋਂ ਦੂਰੋਂ ਲੋਕ ਆ ਗਏ, ਜਿਹੜੇ ਸਿਆਣੇ ਲੋਕ ਉਹ ਤਾਂ ਆ ਗਏ, ਤੁਸੀਂ ਵੀ ਆ ਜਾਓ ਕਰਕੇ ਬਾਬੇ ਦੀ ਹੱਟੀ ਤੇ ਇੱਕੀ ਸਤੰਬਰ ਤੱਕ ਇਦਾਂ ਹੀ ਮੇਲੇ ਲੱਗਣੇ ਆ, ਇਦਾਂ ਹੀ ਫਾਇਦੇ ਹੋਣੇ ਆ। ਬਾਜ਼ਾਰ ਬੈਠੇ ਵਿਹਲੇ ਤੇ ਬਾਬੇ ਦੀ ਹੱਟੀ ਤੇ ਲੱਗੇ ਮੇਲੇ।